ਸਤਿ ਸ਼੍ਰੀ ਅਕਾਲ ਜੀ ਸਾਡੇ ਵੱਲੋਂ, ਯਾਨੀ ਕਿ ਸੰਘਾ ਫੈਮਿਲੀ ਵੱਲੋਂ।
ਜੀ ਸਾਡੇ ਵੱਲੋਂ ਜਾਣੀ ਕਿ ਸੰਘਾ ਫੈਮਿਲੀ ਵੱਲੋਂ ਅੱਜ ਦੇ ਬਲੌਗ ਵਿੱਚ ਤੁਹਾਡਾ ਸਵਾਗਤ ਹੈ। ਤੇ ਅੱਜ ਬਲੌਗ ਦਿਨੇ ਤਾਂ ਨਹੀਂ ਬਣਿਆ, ਕੋਈ ਭੱਜ ਨੱਠ ਇੱਧਰ ਰਹੀ ਆ, ਕਿਉਂਕਿ ਜਿਹੜੇ ਵੀਰ ਦਾ ਚੱਕਣ ਚੱਕਿਆ ਆ ਚੂਲੇ ਦਾ, ਉਹ ਅੱਜ ਆਪਣਾ ਡਾਕਟਰ ਨੂੰ ਉਹਨੂੰ ਲਾਣ ਲੈ ਕੇ ਗਏ ਸੀ, ਦਿਖਾਇਆ ਸਾਰਾ, ਤੇ ਉਹ ਹੁਣ ਆਪਾਂ ਨੂੰ ਸੋਮਵਾਰ ਦਾ ਟਾਈਮ ਮਿਲ ਗਿਆ ਆ। ਠੀਕ ਆ ਜੀ, ਸੋਮਵਾਰ ਦਾ ਟਾਈਮ ਮਿਲ ਗਿਆ ਤਾਂ ਹੁਣ ਸੋਮਵਾਰ ਰੱਖ- ਉਹਨਾਂ ਨੂੰ ਰੱਖਣਗੇ, ਮੰਗਲ ਬੁੱਧ ਵੀ ਬੁੱਧਵਾਰ ਤੋਂ ਫਿਰ ਉਹਨਾਂ ਦਾ ਚੂਲੇ ਦਾ ਆਪਰੇਸ਼ਨ ਹੋ ਜਾਊਗਾ।
ਹੂੰ
ਹੁਣ ਪਹਿਲਾਂ ਉਹਦੇ ਵਿੱਚ ਪ੍ਰੋਸੀਜਰ ਇਹ ਹੋਣਾ ਵੀ ਵੀਰ ਦੇ ਦੇ ਪਾਕ ਪਈ ਆ ਤੇ ਉਹ ਕੱਢਣੀ ਪੈਣੀ ਆ ਤੇ ਚੂਲਾ ਬਾਅਦ ਦੇ ਵਿੱਚ ਪੈਣਾ ਆ, ਹਨਾ। ਤੇ ਇਹ ਗੱਲਾਂ ਤਾਂ ਚੱਲਦੀਆਂ ਰਹਿੰਦੀਆਂ, ਕਿਉਂਕਿ ਘਰਾਂ ਦੇ ਵਿੱਚ ਤੁਹਾਨੂੰ ਪਤਾ ਦੁੱਖ ਸੁੱਖ ਤਾਂ ਚੱਲਦੇ ਰਹਿੰਦੇ ਆ। ਤੇ ਖੁਸ਼ਖਬਰੀ ਵਾਲੀ ਵੀ ਇੱਕ ਗੱਲ ਆ, ਦਿਓਲ ਸਾਹਿਬ ਦਾ ਆ ਗਿਆ birthday, ਅੱਠ ਤਰੀਕ ਨੂੰ birthday ਆ, ਤੇ ਦਿਓਲ ਸਾਹਿਬ ਨੂੰ ਵੀ ਟਰੀਟ ਦੇਣੀ ਆ।
ਹੂੰ
ਤੇ ਡੈਰੀ ਕਿੱਥੇ ਲੈ ਕੇ ਜਾਣਾ ਵੀ ਦੱਸ?
ਹੂੰ
ਸ਼ਹਿਰ ਚੱਲਾਂਗੇ।
ਸ਼ਹਿਰ ਹੀ ਜਾਣਾ ਹੁਣ, ਉਦਾਂ ਤਾਂ ਕਾਲਾ ਸਿੰਘ ਆ ਵੀ ਸ਼ਹਿਰ ਹੀ ਆ ਪਿੰਡ ਆਪਣਾ, ਤੂੰ ਦੱਸ ਕਿੱਥੇ ਜਾਣਾ?
ਜੰਪਿੰਗ ਵਾਲੇ ਜੰਪਿੰਗ ਵਾਲੇ ਤੇ।
ਲੈ, birthday ਤਾਂ ਮੇਰਾ ਆ। ਲੈ
ਜੰਪਿੰਗ birthday ਉਹਦਾ ਆ ਕਿ ਤੇਰਾ ਆ?
ਨਹੀਂ, ਬਾ- ਜਨਮ ਦਿਨ ਮੇਰਾ ਤਾਂ ਜੰਪਿੰਗ ਤੂੰ ਜੰਪਿੰਗ ਹੈਰੀ, ਇਹ ਕੀ ਗੱਲ ਹੋਈ?
ਜੰਪਿੰਗ ਜੰਪਿੰਗ
ਮੈਨੂੰ ਉੱਥੇ ਲਾ ਦਿਓ, ਤੁਸੀਂ ਚੱਲ ਜਿਓ, ਜੰਪਿੰਗ ਵਾਲੇ ਤੇ ਜਾਣਾ।
ਲੈ
ਲੈ ਇਹਨੂੰ ਆਪਣਾ ਹੀ ਪਿਆ ਆ, ਜਿੱਦਣ ਤੇਰਾ birthday ਹੋਊ ਤੂੰ ਜੰਪਿੰਗ ਵਾਲੇ ਤੇ ਚੱਲ ਜੀ, ਹਨਾ ਵੀ। ਹੁਣ ਤੇ ਜੇ ਦਿਓਲ ਸਾਹਿਬ ਦਾ ਚੱਲਣਾ ਕਿ ਦਿਓਲ ਸਾਹਿਬ ਨੇ ਕਿੱਥੇ ਜਾਣਾ?
ਆਹ ਉਹ ਪਤਾ ਨਹੀਂ। ਆਪਾਂ ਉੱਥੇ ਚੱਲਾਂਗੇ, ਉਹ ਜਿਹੜਾ ਪਰਾਂ ਜਾਂ ਰੋਡ ਤੇ ਨਹੀਂ, ਉੱਥੇ ਕੀ ਹੈ ਹੈਰੀ, ਉਹ ਕੀ ਹੈ ਜਿੱਥੇ ਕਿੰਨਾ ਹੀ ਕੁਝ ਬਣਿਆ ਆ, ਉਹਨੂੰ ਕੀ ਕਹਿੰਦੇ ਆ?
ਈਸਟਵੁੱਡ ਵਿਲੇਜ।
ਹਾਂ, ਉੱਥੇ ਚੱਲਾਂਗੇ।
ਈਸਟਵੁੱਡ ਵਿਲੇਜ ਨਾ ਲੈ ਜਾਂਗੇ ਨਾ।
ਗੱਡੀ ਚਲਾ ਕੇ ਲੈ ਜਾਓਗੇ ਹਨਾ ਸਾਨੂੰ ਉੱਥੇ? ਅੱਛਾ।
ਹੈਰੀ ਨਾਲ ਕੈਲੰਡਰ ਹੁੰਦਾ ਪੂਰਾ ਦੱਸਣ ਨੂੰ, ਮੇਰੇ ਨਾਲ ਜ਼ਿਆਦਾ ਇਹਨੂੰ ਟੈਨਸ਼ਨ ਹੁੰਦੀ ਆ, ਪਰ ਇਦਾਂ ਵੀ ਆ ਵੀ ਕਹਿੰਦੇ ਹੁੰਦੇ ਆ ਵੀ ਫੋਨ ਤੇ ਜਿੱਦਾਂ ਆਪਾਂ ਕਈ ਚੀਜ਼ਾਂ ਸਿੱਖਦੇ ਆ, ਹੈਰੀ ਗੱਡੀ ਫੋਨ ਤੇ ਸਿੱਖੀ ਆ, ਇਹਨੂੰ
ਪੂਰਾ ਕਲਿੰਡਰ। ਲੈ।
ਹੂੰ
ਪਤਾ ਇਦਾਂ ਘੁਮਾ ਦੇ, ਇਦਾਂ ਬੈਕ ਕਰਦੇ, ਥੋੜਾ ਜਿਹਾ ਬੰਦੇ ਦਾ ਧਿਆਨ ਰਹਿੰਦਾ। ਜਿੱਦਾਂ ਹੁਣ ਮੇਰੀ ਸੌ
ਤੇ ਮੈਨੂੰ ਚਲਾਉਣ ਦਿੰਦੇ ਨੇਗੇ।
ਲੈ, ਚਲਾਉਣੀ ਥੋੜੀ ਗੱਡੀ ਹੁਣੇ।
ਚਲਾਉਣੀ ਨੀ ਗੀ, ਚਲਾਉਣ ਤੈਨੂੰ ਹੁਣੇ ਮੇਰੀ ਜਿੱਦਾਂ ਸੁਰਤੀ ਥੋੜੀ ਹੋਰ ਤਰ੍ਹਾਂ ਹੋਈ ਹੈ ਨਾ ਕਿ ਵੀ ਟੈਕਟਿਕ ਜੀ ਲੱਗ ਜਾਂਦੀ ਆ, ਤੇ ਹੈਰੀ ਦੱਸ ਦਿੰਦਾ ਵੀ ਇਦਾਂ ਨਹੀਂ ਇਦਾਂ ਕਰਨਾ, ਆਹ ਤਾਂ ਤੂੰ ਚੌਥਾ ਗੇਅਰ ਪਾ ਲਿਆ, ਪੰਜਵਾਂ ਪਾ ਲਿਆ।
ਹੂੰ
ਤੇ ਚਲੋ ਹੌਲੀ ਹੌਲੀ ਆਪਾਂ ਚਲਾਉਣੀ
ਉੱਦਾਂ ਅਸੀਂ ਨਾ, ਮੈਂ ਵੈਸੇ ਸੋਚਿਆ ਸੀ ਵੀ ਮੇਰੇ birthday ਤੇ ਐ- ਚੱਲ ਜਨਮ ਦਿਨ ਤੋਂ ਤਾਂ ਚਲੋ ਜਨਮ ਦਿਨ ਵੀ ਹੁੰਦਾ, ਮਰਨ ਦਿਨ ਵੀ ਹੁੰਦਾ, ਸਾਰਾ ਕੁਝ ਹੀ ਹੁੰਦਾ ਸਾਰਿਆਂ ਦੇ। ਪਰ ਮੇਰਾ ਵੈਸੇ ਇਹ ਇਰਾਦਾ ਸੀਗਾ ਵੀ ਉਸ ਦਿਨ ਐਤਵਾਰ ਆ ਤਾਂ ਆਪਾਂ ਅ, ਸ਼੍ਰੀ ਹੈ ਨਾ ਅ, ਆਪਣੇ ਬੇਰ ਸਾਹਿਬ ਗੁਰਦੁਆਰੇ ਮੱਥਾ ਟੇਕਣ ਜਾਈਏ। ਪਰ ਹਾਂ, ਸੁਲਤਾਨਪੁਰ।
ਸੁਲਤਾਨਪੁਰ
ਪਰ ਨਹੀਂ ਫੇ ਕਹਿਣਾ ਹੁਣ।
ਪਾਰ ਨਹੀਂ ਹੁਣ ਸੁਲਤਾਨਪੁਰ ਹੀ ਨਹੀਂ,
ਪਰ ਨਹੀਂ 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 ਨਹੀਂ,
ਹਾਂ, ਪਰ ਨਹੀਂ ਕਹਿਣਾ ਹੁਣ,
ਹੁਣ ਸੁਲਤਾਨ
ਗੱਲ ਤਾਂ ਸੁਣ ਲਓ ਮੇਰੀ।
ਹੁਣ ਗੁਰਦੁਆਰੇ ਹੀ ਜਾਣਾ।
ਨਹੀਂ ਨਹੀਂ
ਓਹੋ,
ਹੁਣ ਬਸ ਖਤਮ।
ਉਹ ਨਹੀਂ, ਦਿਓ ਸਾਹਿਬ ਗੁਰਦੁਆਰੇ ਗੁਰਦੁਆਰੇ
ਗੱਲ ਤਾਂ ਸੁਣੋ ਪਹਿਲਾਂ। ਗ- ਹਾਂ, ਜਾਣਾ।
ਗੁਰਦੁਆਰੇ।
ਜਿਹੜਾ
ਗੱਲ ਤਾਂ ਸੁਣ ਲਓ, ਅੱਠ ਤਰੀਕ ਨੂੰ ਆਪਣੇ ਪਿੰਡ ਹੈਗਾ ਬਹੁਤ ਵੱਡਾ ਸਮਾਗਮ,
ਹੁਣ ਖਤਮ ਬਸ।
ਅੱਛਾ ਹੂੰ ਤੇ ਫੇਰ ਤੂੰ
ਪਤਾ ਹੈ ਨਾ? ਤਾਂ ਫਿਰ ਉੱਥੇ ਤੁਸੀਂ ਜਾਣਾ ਤਾਂ ਨਹੀਂ ਹੈਗਾ?
ਨਹੀਂ।
ਕਾਹਤੋਂ ਮੂੰਹ ਤੇ ਕੱਢਦੀ ਹੁੰਨੀ ਹੁਣ ਜੇ ਕੱਢਿਆ ਤਾਂ ਹੁਣ ਜਾਣਾ, ਹੁਣ ਜਾਣਾ ਹੀ ਪੈਣਾ
ਹੁਣ ਇਹ ਕੱਢਿਆ, ਹੁਣ ਜਾਣਾ ਹੀ ਆ ਬਸ, ਉੱਥੇ ਜਾਣਾ
ਐਤਵਾਰ ਨੂੰ,
ਹੈਂ।
ਐਤਵਾਰ।
ਐਤਵਾਰ ਨੂੰ।
ਐਤਵਾਰ ਸਮਾਗਮ ਤੇ ਸ਼ਾਮ ਨੂੰ ਆ,
ਹਾਂ।
ਹਾਂ, ਕੱਲ ਸੱਤ ਤਰੀਕ ਨੂੰ ਵੀ, ਅੱਠ ਤਰੀਕ ਨੂੰ ਵੀ ਆ।
ਸਵੇਰ ਨੂੰ ਫਿਰ ਚੱਲ ਚੱਲਾਂਗੇ।
ਆਪਾਂ ਅੱਠ ਨਹੀਂ ਜਾਣਾ।
ਆਪਾਂ ਅੱਠ ਨੂੰ ਜਾਣਾ।
ਹੁਣ ਜਿਹੜਾ ਤੇਰੇ birthday ਵਾਲੀ ਟਰੀਟ ਆ ਉਹ ਕੈਂਸਲ ਹੋ ਗਈ ਆ।
ਨਹੀਂ, ਖਾਣਾ ਪੀਣਾ ਤਾਂ ਹੈਗਾ ਹੀ ਆ।
ਕੈਂਸਲ ਨਹੀਂ ਹੁਣ।
ਉਹ ਖਾਣਾ ਪੀਣਾ ਉਹ ਅਗਲੇ ਦਿਨ ਖਾ ਲਈ ਫੇਰ ਚੱਲ ਜੀ, ਪਰ ਹੁਣ
ਉਹ ਸੁਲਤਾਨਪੁਰੋਂ ਖਾ ਲਵਾਂਗੇ।
ਨਹੀਂ, ਆਪਾਂ ਕਿਹੜਾ ਨੌਨ ਵੈਜ ਖਾਣਾ ਆ, ਆਪਾਂ ਤਾਂ ਵੈਜੀਟੇਰੀਅਨ ਬੰਦੇ ਆ।
ਅੱਠ ਤਰੀਕ ਨੂੰ ਹੁਣ ਆਪਾਂ ਉੱਥੇ ਹੀ ਜਾਣਾ ਆ,
ਠੀਕ ਆ।
ਬੇਸਾ।
ਕਿਉਂਕਿ ਸ਼ਾਮ ਉੱਥੇ ਜਾ ਕੇ ਪਹਿਲਾਂ ਦੇਖਾਂਗੇ ਗੁਰਦੁਆਰੇ, ਲੰਗਰ ਲੰਗਰ ਛਕਾਂਗੇ, ਸ਼ਾਮ ਨੂੰ
ਆਹ ਦੇਖ ਲੈ, ਇਹ ਮੈਨੂੰ ਭੁੰਡੀ
ਹਾਂ
ਆਪਣੇ ਸਮਾਗਮ ਤੇ ਤੈਨੂੰ ਉੱਥੇ ਲੰਗਰ ਵੀ ਛਕਾ ਦੇਣਾ।
ਹਾਂ, ਬਸ ਸਹੀ ਆ।
ਆਹੋ ਆਪੇ ਹੀ।
ਲੰਗਰ ਚੱਲ ਕੋਈ ਨਹੀਂ, ਲੰਗਰ ਕਿਹੜਾ ਮਾੜਾ, ਲੰਗਰ ਤਾਂ ਲੋਕੀ ਪਤਾ ਕਿੱਦਾਂ ਕਿੱਦਾਂ ਛਕਣ ਆਉਂਦੇ ਆ।
ਉਹ ਤਾਂ ਲੱਭਦੇ ਆ ਲੋਕੀ, ਲੰਗਰ ਨਾਲ ਦੀ ਰੀਸ ਨਹੀਂ।
ਨਾਲ ਲੰਗਰਾਂ ਦੀ ਤਾਂ ਮੈਂ ਸ਼ੌਕੀਨ ਆ।
ਹਾਂ, ਇਹ ਵੀ ਗੱਲ ਆ। ਤੇ ਓਦਾਂ ਬਰਗਰ ਪੀਜ਼ਿਆਂ ਦੀ ਹੁਣ ਤੂੰ ਕਹਿ ਬੈਠੀ ਆ, ਹੁਣ ਇਹਦੇ ਮਨ ਚੋਂ ਨਾ ਆ ਮੈਂ ਹੁਣ ਕੀ
ਨਹੀਂ, ਉਹ ਵੀ ਹੈਗੀ ਆ। ਨਹੀਂ ਨਹੀਂ, ਏਦਾਂ ਦੇ ਨਾ ਲੈ ਵੀ ਕਹਿ ਬੈਠੀ।
ਆਹ ਕਹਿਤਾ ਆਹ ਕਹਿਤਾ।
ਹੈਂ।
ਨਹੀਂ, ਸੱਚੀ ਮੈਂ ਪਹਿਲੇ ਸੋਚਿਆ ਸੀਗਾ ਇਹ।
ਈਸਟਵੁੱਡ ਕਿੱਥੇ, ਈਸਟਵੁੱਡ ਕਿੱਥੇ ਗੁਰਦੁਆਰੇ।
ਹੁਣ ਗੁਰਦੁਆਰੇ ਕਹਿ ਨਹੀਂ, ਹੁਣ ਈਸਟ ਬੋਰਡ ਗੁਰਦੁਆਰਿਆਂ ਦੀ ਥੋੜ੍ਹਾ ਰੀਸ ਕਰ ਸਕਦਾ ਯਾਰ।
ਮੈਂ ਪਤਾ ਕਾਤੇ ਨਹੀਂ ਕਰਨੇ, ਨਹੀਂ ਕਰਨੇ।
ਹਾਂ, ਇਹ ਤੇ ਗੱਲ ਆ।
ਜੋ ਸ਼ਾਂਤੀ ਗੁਰਦੁਆਰੇ ਮਤਲਬ ਆਉਣੀ ਆ, ਉਹਦਾ ਨੋਰਮਲ ਜੀ ਗੱਲ ਕਰੋ, ਕਦੀ ਵੀ ਦੇਖ ਲਈ।
ਹੂੰ, ਫੇਰ ਪੱਕਾ ਐਤਵਾਰ ਨੂੰ ਲੈ ਕੇ ਜਾਓਗੇ?
ਪੱਕਾ ਹੋ ਗਿਆ।
ਪੱਕਾ ਹੀ।
ਚਲੋ ਠੀਕ ਆ, ਜੇ ਇਹ ਨਾ ਲੈ ਕੇ ਗਏ ਤਾਂ ਫੇਰ ਦੇਖ ਲਿਓ।
ਕਿਉਂ ਜਦ ਹੁਣ ਕਮੈਂਟਮੈਂਟ ਹੋ ਗਈ, ਬਲੌਗ ਚ
ਹੂੰ,
ਕਮਿਟਮੈਂਟ ਹੋ ਗਈ।
ਕਹਿਤਾ ਤਾਂ ਫੇਰ ਹੋ ਗਿਆ, ਜਾਣਾ ਹੀ ਜਾਣਾ ਆ।
ਕਮਿਟਮੈਂਟ ਕਰਤੀ ਹੈ। ਚੱਲ,
ਅਕਸ਼ੇ ਕੁਮਾਰ ਆ ਪਾਪਾ, ਕਮਿਟਮੈਂਟ ਇੱਕ ਵਾਰ ਹੀ ਕਰਤਾ ਹੈ।
ਸਲਮਾਨ ਖਾਨ ਨੀ ਗਾ?
ਨਹੀਂ,
ਨਹੀਂ ਨਹੀਂ, ਅਕਸ਼ੇ ਕੁਮਾਰ ਆ, ਸਲਮਾਨ ਖਾਨ ਨਹੀਂ ਕਮਿਟਮੈਂਟ ਕਰਦਾ,
ਅੱਛਾ। ਹੂੰ ਹੂੰ
ਹਾਂ ਹੋ ਵੀ ਗਏ,
ਅਕਸ਼ੇ ਕੁਮਾਰ ਕਰਦਾ।
ਐਵੇਂ ਸਲਮਾਨ ਖਾਨ ਕਰਦਾ ਆ।
ਸਲਮਾਨ ਖਾਨ ਕਰਦਾ ਨਾ।
ਹੁਣ ਮੈਨੂੰ ਉਹ ਚੱਲ ਸਲਮਾਨ ਖਾਨ ਕਹਿ ਲਓ, ਇੱਕੋ ਹੀ ਆ, ਦੋਵੇਂ ਹੈਗੇ ਖਾਨ ਹੀ ਆ।
ਤੇ ਤੁਸੀਂ ਵੀ ਆਪਣੇ ਟੱਬਰ ਨਾਲ ਸਾਰੇ ਵੀਰ ਕਿਤੇ ਨਾ ਕਿਤੇ ਜਾ ਕੇ ਘੁੰਮ ਆਇਆ ਕਰੋ।
ਹੂੰ।
ਤੇ ਮੈਂ ਤੁਹਾਨੂੰ ਇੱਕ ਗੱਲ ਦੱਸਾਂ,
ਤਾਂ ਥੋੜਾ ਜਿਹਾ ਖਰਚਾ ਕਰਿਆ ਕਰੋ।
ਖਰਚਾ ਵੀ ਕਰਿਆ ਕਰੋ, ਕੋਈ ਨਹੀਂ, ਭੱਤ ਤੰਗ
ਤੁਸੀਂ ਏਦਾਂ ਕਰੋ, ਉੱਥੇ ਤੇ ਮੈਂ ਲੈ ਜਾਣਾ ਤੇ ਉੱਦਾਂ ਮੈਨੂੰ ਗਿਫਟ ਦੇ ਦਿਓ ਕੋਈ।
ਗਿਫਟ ਤੈਨੂੰ ਦੇ ਦਾਂਗੇ ਕਿ ਨਹੀਂ, ਜਿਹੜਾ ਸਾਲ ਬਾਅਦ ਦੇਣਾ ਗਿਫਟ ਤਾਂ ਆਪਾਂ ਭੱਜੇ ਆ ਤੈਨੂੰ।
ਹੂੰ, ਦੇ ਦੇ ਗਿਫਟ, ਕੀ ਮਿਲਦਾ?
ਗਿਫਟ ਕੀ ਤੁਸੀਂ ਲੈਣਾ, ਉਹ ਉੱਥੇ ਜਾ ਗੁਰਦੁਆਰੇ ਚੱਲ ਜਾਣਾ।
ਪਰ ਏਦਾਂ ਹੁੰਦਾ ਗਿਫਟ ਦਿਓ ਸਾਹਿਬ ਮੰਗ ਕੇ ਨਹੀਂ ਲਈਦਾ ਹੁੰਦਾ।
ਲੈ ਤਾਂ ਕਿਉਂ, ਕੀ ਗੱਲ, ਤੁਸੀਂ ਤਾਂ ਦਿੰਦੇ ਹੀ ਨਹੀਂ ਗਿਫਟ, ਇਹ ਥੋੜੀ ਕੋਈ
ਹਾਂ, ਹੁਣ ਨਹੀਂ ਦੇਣਾ ਯਾਰ, ਮੰਗ ਕੇ ਗਿਫਟ ਲੈਣਾ ਫੇਰ ਕਾਹਦਾ
ਉਹ
ਗੱਲ ਆ।
ਦੇਣਾ।
ਅਸੀਂ ਜੋ ਦਵਾਂਗੇ ਤੂੰ ਗਿਫਟ ਤੂੰ ਏਦਾਂ ਫੜ ਲੈਣਾ ਵੀ ਹਾਂ ਗਿਫਟ ਸਹੀ ਆ।
ਉਹ ਕੀ ਕੀ ਪਤਾ ਤੇ ਕੀ ਇੱਧਰ ਦਸਾਂ ਦਾ ਲੈ ਦਾ ਵੈਟੈਰੀ ਵਾਂਗੂ ਲਿਆ ਕੇ ਦੇ ਦੂੰ।
ਲੈ ਗਿਫਟ ਤਾਂ ਗਿਫਟ ਜਿੱਦਾਂ ਕਹਿੰਦੇ ਨੇ ਤੇ ਸਿਆਣੇ, ਇਨਾਮ ਦੀ ਤੇ ਚਪੇੜ ਹੀ ਕਾਫੀ ਹੁੰਦੀ ਆ।
ਹਾਏ, ਆ ਸਿਆਣੇ
ਤੇ ਗਿਫਟ ਚ ਅਸੀਂ ਜੋ ਮਰਜ਼ੀ ਦਈਏ ਤੈਨੂੰ।
ਕਦੋਂ ਸਿਆਣੇ ਏਦਾਂ ਕਹਿੰਦੇ ਨਾਮ ਦੀ ਚਪੇੜ?
ਪੁੱਛ ਲੈ ਹੈਰੀ ਨੂੰ।
ਇਹ ਕਿਹੜਾ ਸਿਆਣਾ ਕਹਿੰਦਾ ਨਾਮ ਦੀ ਚਪੇੜ ਕਾਫੀ? ਲੈ ਹੈਰੀ ਆ ਨਵਾਂ ਹੀ ਹੈ।
ਲੈ ਪਹਿਲੀਆਂ ਚ ਆ ਕਮੈਂਟ ਕਰਕੇ ਦੱਸਿਓ ਵੀਰੋ, ਪਹਿਲਾਂ ਸਿਆਣੇ ਕਹਿੰਦੇ ਹੁੰਦੇ ਸੀ ਇਨਾਮ ਤਾਂ ਕਹਿੰਦੇ ਹੁੰਦੇ ਆ, ਚਪੇੜ ਹੀ ਬਹੁਤ ਹੁੰਦੀ, ਮਤਲਬ ਇਨਾਮ ਜਿੱਤੇ ਬੰਦੇ ਨੂੰ ਇੰਨੀ ਖੁਸ਼ੀ ਹੁੰਦੀ ਆ।
ਐ
ਚਪੇੜ
ਸਿਆਣੇ ਬੰਦੇ ਕਹਿੰਦੇ ਹੁੰਦੇ ਇਨਾਮ ਦੀ ਤੇ ਚਪੇੜ ਹੀ ਬਹੁਤ, ਆਪਾਂ ਕਹਿੰਦੇ ਨੇ ਆ ਥੋੜੇ ਪੈਸੇ ਦਿੱਤੇ ਆ। ਉਹ ਕਹਿ
ਐਵੇਂ ਚਪੇੜ ਨਹੀਂ ਹੁੰਦੀ ਹੈਗੀ, ਹੋਰ ਕੁਝ ਹੁੰਦਾ ਆ।
ਚਲੋ ਕਮੈਂਟ ਕਰਕੇ ਦੱਸ ਦੇਣਾ ਸਾਰੇ ਵੀਰਾਂ ਨੇ।
ਹੂੰ।
ਤੇ ਅੱਜ ਸਾਨੂੰ ਇੱਕ ਇੰਗਲੈਂਡ ਚੋਂ ਵੀ ਮਿਲਣ ਆਏ ਸੀਗੇ ਦੇਖੋ ਸ਼ੌਪ ਤੇ। ਤੇ ਵੀਰੋ ਜਲਦ ਤੋਂ ਜਲਦ ਤੁਸੀਂ ਵੀ ਸ਼ੌਪ ਤੇ ਵਿਜ਼ਿਟ ਕਰਿਆ ਕਰੋ। ਤੇ ਸਿਆਲਾਂ ਦਾ ਵਧੀਆ ਵਧੀਆ ਸਮਾਨ, ਵਧੀਆ ਵਧੀਆ ਕੱਪੜੇ ਆਏ ਆ। ਹੁਣ ਨੈਕਸਟ ਬਲੌਗ ਵੀ ਆ ਜਾਣਾ ਆ ਥੋੜੇ ਕੁ ਦਿਨਾਂ ਤੇ ਕੱਪੜਿਆਂ ਦਾ ਨਿਊ ਸਟਾਕ ਵੀ ਹਨਾ, ਕੱਲ ਨੂੰ ਨਹੀਂ ਪਰਸੋਂ ਨੂੰ।
ਕੱਲ ਨੂੰ ਹੀ ਨਿਊ ਸਟਾਕ ਦਾ ਆਪਾਂ ਲੈ ਆਉਣਾ ਆ।
ਆਹੋ, ਉਹ ਜਦੋਂ ਵੀ ਤੁਹਾਡਾ ਆ ਗਿਆ ਉਹ ਵੀ ਆਪਾਂ ਸ਼ੋਅ ਕਰ ਦੇਣਾ। ਬਾਕੀ ਹਜੇ
ਜਿਹੜਾ ਆਇਆ ਪਹਿਲਾਂ ਉਹ ਤਾਂ ਤੁਸੀਂ ਦਿਖਾਉਂਦੇ ਨਹੀਂ ਹੈਗੇ, ਕਿੰਨੇ
ਲੈ ਸਾਰਾ
ਆਹ ਸਾਡੇ ਕੋਲ ਵੀਡੀਓ ਨਹੀਂ ਬਣਦੀ, ਸਹੀ ਗੱਲ ਆ ਵੀ ਹੁਣ ਕਈ ਸਾਡੇ ਘੈਂਟ ਲੀੜੇ ਪੇ ਬਣਾਇਆ, ਹੁਣ ਕਈਆਂ ਨੂੰ ਟਰੈਕ ਸੂਟ ਚਾਹੀਦੀ, ਇੱਕ ਵੀਡੀਓ ਨਹੀਂ ਬਣੀ।
ਸਟਾਕ ਤੁਹਾਡੇ ਹੱਲੇ ਪਏ ਆ। ਤੁਸੀਂ ਇੱਕ ਵੀਡੀਓ ਨਹੀਂ।
ਪਰ ਸਾਡੇ ਕੋਲ ਬਹੁਤ ਤਰ੍ਹਾਂ ਦੇ ਟਰੈਕ ਸੂਟ ਹੈਗੇ ਆ, ਤੁਸੀਂ ਦੇਖ ਸਕਦੇ ਆ ਆ ਕੇ ਜਦੋਂ ਮਰਜ਼ੀ।
ਵਿਕੀ ਜਾਂਦੇ ਆ ਟਰੈਕ ਸੂਟ।
ਕਿਉਂਕਿ ਸਾਡਾ ਮੈਂ ਦੱਸਾਂ ਹੈਰੀ ਜਾਂਦਾ ਸਕੂਲੇ, ਫਿਰ ਟਿਊਸ਼ਨ ਹੁਣ ਜਾਣ ਲੱਗ ਪਿਆ, ਕਿਉਂਕਿ ਮੇਰਾ ਫੋਨ ਤੇ ਮੇਤੋਂ ਨਹੀਂ ਇੰਨਾ ਸੈਟਿੰਗ ਜੀ ਹੁੰਦੀ।
ਗਾਂਹ ਦਸਵੀਂ ਬੋਰਡ ਦੀ ਆ, ਹੁਣ ਪੜ੍ਹਨਾ ਵੀ ਜ਼ਰੂਰੀ। ਨਹੀਂ, ਪੜ੍ਹਨਾ ਵੀ ਜ਼ਰੂਰੀ ਆ ਨਾ ਫਿਰ ਪੜ੍ਹਨ।
ਉਹੀ ਤਾਂ ਗੱਲ ਵਾ। ਤੇ ਫੋਨ ਤੇ ਇੰਨੀਆਂ ਫੋਟੋਆਂ ਫੋਟੋਆਂ ਹੁਣ ਇਹਨੇ ਹੀ ਪਾਉਣੀਆਂ, ਇਹ ਹੁਣ ਆਪ ਪਾਉਂਦਾ ਨੀਗਾ, ਕਿਉਂਕਿ ਹੁਣ ਇਹ ਤੋਂ ਵੀਡੀਓ ਬਣੀਆਂ ਨਹੀਂ ਗੀਆਂ।
ਹੂੰ
ਤੇ ਹੁਣ ਗਾਂਹ ਵੀਡੀਓ ਸਾਰੀਆਂ ਟਰੈਕ ਸੂਟਾਂ ਵਾਲੀਆਂ ਆਉਣੀਆਂ। ਤੇ ਸਾਡੇ ਕੋਲ ਪਜਾਮੇ ਵੀ ਤੁਹਾਨੂੰ ਉਦਾਂ ਦੇ ਟੌਪ ਦੇ ਮਿਲਣੇ ਆ ਜਿਹੜੇ ਮਤਲਬ ਕਿਤੇ ਉਹ ਨਾ ਮਿਲੇ ਹੋਣ। ਤੇ ਤੁਸੀਂ ਇੱਕ ਵਾਰੀ ਵਿਜ਼ਿਟ ਜ਼ਰੂਰ ਆ ਕੇ ਕਰਿਓ ਤੇ ਫੇਰ ਤੁਹਾਨੂੰ ਪਤਾ ਲੱਗਣਾ ਕੱਪੜੇ ਦਾ।
ਹੂੰ
ਤੇ ਹੁਣ ਦੇਖਾਂਗੇ ਵੀ ਪਹਿਲਾਂ ਹੁਣ ਇੱਕ ਟਰੀਟਮੈਂਟ ਹੋ ਗਈ ਆ, ਕਮੈਂਟਮੈਂਟ ਹੋ ਗਈ ਆ ਵੀ ਦਿਓਲ ਸਾਹਿਬ ਨੂੰ ਅੱਠ ਤਰੀਕ ਨੂੰ ਜਾਣਾ ਗੁਰਦੁਆਰੇ ਲੈ ਕੇ, ਤੇ ਫੇਰ ਬਾਕੀ ਦੀਆਂ ਗੱਲਾਂ ਬਾਅਦ ਚ।
ਹੂੰ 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 ਬਾਅਦ 'ਚ।
ਜਿਹੜੀ ਹੁਣ ਟਰੀਟ ਆ ਬਾਅਦ ਚ ਕਿਉਂ ਰਹਿ
ਉਹ ਬਾਅਦ ਚ ਹੀ ਰਹਿ ਜਾਣੀ ਆ।
ਲੈ, ਬਾਕੀ ਦੀਆਂ ਗੱਲ ਸਹੀ ਗੱਲ ਆ ਹੈਰੀ, ਏਦਾਂ ਹੀ ਕਰਦੇ ਨਾ ਪਾਪਾ ਤੇਰਾ ਏਦਾਂ ਹੀ ਕਰਦਾ ਮੇਰੇ ਨਾਲ ਇਹ ਹਮੇਸ਼ਾ ਹੀ।
ਜਾਣੀ? ਪਹਿਲਾਂ ਇੱਕ ਗੱਲ ਸੁਣ, ਇੱਕ ਗੱਲ ਸੁਣ, ਤੁਹਾਨੂੰ ਕਿੱਥੇ ਨਹੀਂ ਲੈ ਕੇ ਜਾਈਦਾ? ਜਾਂਦਾ ਨਹੀਂ ਉਹ ਕਿਤੇ?
ਨਹੀਂ ਲਿਜਾਨੇ ਆ।
ਕਦੀ ਤੂੰ ਪੈਸਾ ਨਹੀਂ ਲਿਆ, ਕਦੀ ਕੋਈ ਚੀਜ਼ ਬਰਗਰ ਪੀਜ਼ਾ ਕੋ
ਕਿੱਦਾਂ?
ਉਹਦੇ ਨਾਲ ਨਹੀਂ, ਮੇਰੇ
ਖਾਦਾ ਨਹੀਂ?
ਮੈਂ ਮੰਮੀ ਨਾਲ ਗੱਲ
ਨਾਲ ਗੱਲ ਕਰੋ, ਮੇਰੇ ਨਾਲ।
ਨਹੀਂ ਖਾਦਾ ਨਹੀਂ ਤੂੰ
ਕਰੋ, ਮੈਂ ਮੈਂ ਆਪਣੀ ਗੱਲ।
birthday ਤਾਂ ਮੇਰੇ ਆ।
ਨਹੀਂ ਲਿਆ। ਤੂੰ ਜਦੋਂ ਸ਼ਹਿਰ ਮੇਰੇ ਨਾਲ ਜਾਨੀ ਖਾਂਦੀ ਨਹੀਂ ਕੋ
ਹਾਂ, ਮੈਂ ਖਾਨੀ, ਪਰ ਮੈਂ ਆਪ ਦਿੰਨੀ ਆ।
ਪਰ ਪੈਸੇ ਮੰਮੀ ਦਿੰਦੀ ਆ।
ਕੀ ਦਿੰਨੀ ਪੈਸੇ?
ਪੈਸੇ ਮੰਮੀ ਦਿੰਦੀ ਆ।
ਕਾਹਦੀ ਆ? ਇਸ ਵਾਰ ਐ
ਅਰੇ ਹੈਰੀ, ਹੈਰੀ ਦਾ ਪਤਾ ਕੀ ਕਹਿੰਦਾ ਤਾਂ ਪਾਪਾ?
ਇਸ ਵਾਰ ਪੈਸੇ ਤੂੰ ਦਿੱਤੇ ਸਿਰਫ ਇਸ ਵਾਰ।
ਲੈ ਦੇਖਿਆ।
ਕਿਹੜੇ?
ਹੂੰ।
ਇਸ ਵਾਰ ਇਹਨੇ ਪੈਸੇ ਦਿੱਤੇ ਨਹੀਂ ਤੇ ਮੈਂ ਹੀ ਪੈਸੇ ਦਿੰਦਾ ਹਰ ਵਾਰ।
ਤੇ ਕਿਉਂ ਇੱਕ ਵਾਰੀ ਵੀ ਦੇਣੇ ਏਦਾਂ ਪੈਸੇ, ਪਤਾ ਕਿੰਨੀ ਵੱਡੀ ਗੱਲ ਹੁੰਦੀ ਆ।
ਕਿਉਂ ਗੱਲ ਵੱਡੀ ਹੁੰਦੀ ਆ? ਹੁਣ ਤੇਰਾ ਮਤਲਬ ਵਿਆਹਾਂ ਦਾ ਸੀਜ਼ਨ ਆ, ਹੁਣ ਤੂੰ ਤੂੰ ਕਮਾਉਣੀ ਆ ਤਾਂ ਹੁਣ ਤੂੰ ਖਰਚ ਵੀ ਸਕਦੀ ਆ।
ਹੂੰ।
ਹੂੰ।
ਕਿ ਜਦੋਂ ਗਰਮੀਆਂ ਨੂੰ ਨਹੀਂ ਸੀਜ਼ਨ ਹੁੰਦਾ ਫਿਰ ਅਸੀਂ ਖਰਚੀਦੇ ਆ ਨਾ।
ਨਹੀਂ, ਇਹ ਤਾਂ ਗੱਲ ਸਹੀ ਆ, ਏਦਾਂ ਹੀ ਹੁੰਦਾ ਆ।
ਠੀਕ ਆ, ਤੇ ਚਲੋ ਓਕੇ ਬਾਏ, ਤੇ ਚੜ੍ਹਦੀ ਕਲਾ 'ਚ ਰਹੋ, ਤੰਦਰੁਸਤ ਰਹੋ, ਤੇ ਦੇਖਦੇ ਆ ਫਿਰ ਦਿਓਲ ਸਾਹਿਬ ਦਾ ਕਿੱਥੇ ਮਨਾਉਨੇ ਆਪਾਂ birthday.
ਹੂੰ ਹੂੰ
ਓਕੇ ਬਾਏ, ਤੇ ਤੁਹਾਨੂੰ ਵੀ ਉਧਰ ਨੂੰ ਯਾਤਰਾ ਕਰਾਵਾਂਗੇ ਸੁਲਤਾਨਪੁਰ ਲੋਧੀ ਦੀ।
birthday.
Okay bye bye.
ਹੂੰ।